ਆਹ ਆਪਣਾ ਯਾਮਾ ਜਿਹਦੇ ਤੇ ਅਸੀਂ ਤੇਲ ਲੈਣ ਆਏ ਆ। ਆਹ ਦੇਖੋ, ਇਹ ਬੰਦੇ ਹੋ ਗਈ ਪਹਿਲਾਂ ਮੋਟਰਸਾਈਕਲ ਤੇ ਸੀ ਤੇ ਕਿਹਦਾ ਮੋਟਰਸਾਈਕਲ ਤੇ ਆ ਗਿਆ। ਆਹ ਵੇਖੋ ਮੇਰਾ ਹੈ ਕਿ ਨਹੀਂ, ਵਾਹਵਾ ਚਿਰ ਬਾਅਦ ਚਲਾਇਆ ਸਾਈਕਲ। ਹੁਣ ਸਾਡਾ ਵੀਰ ਪਾਊਗਾ ਤੇਲ। Hello guys, good morning, welcome back to my new vlog. ਕੀ ਹਾਲ ਚਾਲ, ਸਾਰੇ ਠੀਕ ਠਾਕ ਜੀ? ਅਸੀਂ ਵੀ ਠੀਕ ਠਾਕ ਹਾਂ। ਅਸੀਂ ਉੱਠ ਚੁੱਕੇ ਹਾਂ ਤੇ ਅਸੀਂ ਹੁਣ ਕਰਨ ਲੱਗੇ ਹਾਂ ਬਰਸ਼ ਡੇਲੀ ਰੂਟੀਨ ਦੇ ਵਾਂਗ, ਜਿੱਦਾਂ ਡੇਲੀ ਕਰੀਦਾ। ਤੇ ਅੱਜ ਮੈਂ ਚੱਲਿਆ ਜਿਮ ਕਾਫੀ ਦਿਨਾਂ ਬਾਅਦ, ਮੈਨੂੰ ਪੰਜ ਛੇ ਦਿਨ ਹੋ ਗਏ ਮੈਂ ਜਿਮ ਨਹੀਂ ਗਿਆ। ਅੱਜ ਮੈਂ ਜਿਮ ਜਾਵਾਂਗਾ ਤਾਂ ਹੁਣ ਮੈਂ ਕਰਦਾ ਬਰਸ਼। ਗਾਇਸ, ਹੁਣ ਅਸੀਂ ਕਰਨ ਲੱਗੇ ਹਾਂ ਬਰਸ਼। ਗਾਇਸ, ਅਸੀਂ ਬਰਸ਼ ਵੀ ਕਰ ਲਿਆ ਵਾ ਤੇ ਮੂੰਹ ਵੀ ਧੋ ਲਿਆ ਤੇ ਅਸੀਂ ਰੈਡੀ ਸ਼ੈਡੀ ਹੋਈਏ ਜਿਮ ਜਾਣ ਦੇ ਲਈ। ਰੈਡੀ ਸ਼ੈਡੀ ਹੋ ਚੁੱਕੇ ਹਾਂ ਜਿਮ ਜਾਣ ਦੇ ਲਈ। ਅਸੀਂ ਕੋਟੀ ਕਾਟੀ ਪਾ ਲਈ ਵਾ ਤਾਂ ਅੱਜ ਅਸੀਂ ਮੋਟਰਸਾਈਕਲ ਤੇ ਜਾਵਾਂਗੇ। ਅੱਜ ਗੱਡੀ ਤੇ ਨਹੀਂ ਆ, ਗੱਡੀ ਤੇ ਪਹਿਲਾਂ ਚੱਲ ਗਏ ਪਾਸਤੀ ਹੋਣੀ ਤੇ ਅੱਜ ਮੈਂ ਮੋਟਰਸਾਈਕਲ ਤੇ ਜਾਵਾਂਗਾ। ਅਸੀਂ ਹੁਣ ਆਪਣੇ ਸ਼ੇਕਰ ਚ ਪਾਵਾਂਗੇ ਇਲੈਕਟਰਲ, ਇਹਦੇ ਨਾਲ ਸਾਨੂੰ ਐਨਰਜੀ ਮਿਲਦੀ ਹੈ ਤੇ ਨਾਲ ਇਹਦੇ ਪਾਵਾਂਗੇ ਇੱਕ ਨਿੰਬੂ। ਅਸੀਂ ਹੁਣ ਸ਼ੇਕਰ ਦੇ ਵਿੱਚ ਪਾ ਲਈਏ ਇਹਨੂੰ। ਹੁਣ ਇਸੇ ਵਿੱਚ ਪਾਉਣ ਲੱਗੇ ਨਿੰਬੂ। ਇਹ ਚੰਗੀ ਘੈਂਟ ਬਣਦੀ ਚੀਜ਼, ਕਿਤੇ ਬਣਾ ਕੇ ਵੇਖਿਓ। ਇੱਕ ਹੋਰ ਪੀਸ ਪਿਆ ਨਿੰਬੂ ਦਾ। ਹੁਣ ਅਸੀਂ ਚੱਲੇ ਹਾਂ ਜਿਮ। ਜਿਮ ਦੀ ਰੈਡੀ ਸ਼ੈਡੀ ਹੋ ਚੁੱਕੇ ਹਾਂ। ਸ਼ੇਕਰ ਵੀ ਫੜ ਲਿਆ, ਸਾਰਾ ਕੁਝ ਮਿਕਸ ਕਰ ਲਿਆ ਇਹਦੇ ਵਿੱਚ। ਅਸੀਂ ਜਿਮ ਲਾ ਲਈ ਵਾ ਤੇ ਹੁਣ ਅਸੀਂ ਵਾਪਸ ਘਰ। ਬੜਾ ਟਾਈਮ ਲਾ ਲਈ ਆ, ਦੋ ਤਿੰਨ ਘੰਟੇ ਜਿਮ ਲਾ ਲਈ ਵਾ। ਉਸ ਨਾਲ ਤੇਲ ਮੁੱਕ ਗਿਆ ਸੀ ਤੇ ਆਕਾਸ਼ ਸਾਈਕਲ ਤੇ ਅਸੀਂ ਚੱਲੇ ਵਾਂ ਤੇਲ ਲੈਣ ਚੱਲੇ ਪੈਟਰੋਲ ਪੰਪ ਤੋਂ। ਘਰ ਤੇ ਮੈਂ ਵਾਪਸ ਆ ਗਿਆ ਤੇ ਹੁਣ ਸਿੱਧਾ ਹੀ ਮੋਟਰਸਾਈਕਲ ਆਇਆ ਤੇ ਆਪਣਾ ਪੰਪ ਤੇ ਚੱਲਿਆ ਮੋਟਰਸਾਈਕਲ ਤੇ ਤੇਲ ਲੈਣ। ਕਾਫੀ ਟਾਈਮ ਲੱਗ ਜਾਣਾ ਸਾਨੂੰ ਜਾਂਦੇ ਜਾਂਦੇ। ਇਹ ਬੰਦੇ ਹੋ ਗਈ ਪਹਿਲਾਂ ਮੋਟਰਸਾਈਕਲ ਤੇ ਸੀ ਤੇ ਕਿਹਦਾ ਮੋਟਰਸਾਈਕਲ ਤੇ ਆ ਗਿਆ। ਆਹ ਵੇਖੋ ਮੇਰੇ ਹੱਥ 'ਚ ਲਿਫਾਫੇ 'ਚ ਬੋਤਲ ਆ ਤੇ ਅਸੀਂ ਲੈਣ ਚੱਲੇ ਹੁਣ ਤੇਲ।
ਗਾਇਸ, ਨਾਲ ਸਾਡੀ ਨਾ ਸਾਈਕਲ ਤੇ ਕਾਰਡੀਓ ਹੋਈ ਨਹੀਂ ਹੈ। ਕਾਰਡੀਓ ਉੱਥੇ ਵੀ ਕੀਤੀ, ਹੁਣ ਇੱਥੇ ਵੀ ਹੋਈ ਨਹੀਂ ਸਾਈਕਲ ਤੇ ਕਾਰਡੀਓ। ਸਾਈਕਲ ਚਲਾਉਣ ਦਾ ਵੱਖਰਾ ਹੀ ਮਜ਼ਾ ਆ ਜਾਂਦਾ ਹੈ ਕਿ ਨਹੀਂ? ਵਾਹਵਾ ਚਿਰ ਬਾਅਦ ਚਲਾਇਆ ਸਾਈਕਲ। ਗਾਇਸ, ਅਸੀਂ ਪੰਪ ਤੇ ਪਹੁੰਚ ਚੁੱਕੇ ਵਾਂ, ਹੁਣ ਅਸੀਂ ਪਵਾਵਾਂਗੇ ਤੇਲ। ਆਹ ਸਾਡਾ ਵੀਰ ਆ, ਇਹ ਪੰਪ ਤੇ ਲੱਗਾ। ਹੁਣ ਸਾਡਾ ਵੀਰ ਪਾਊਗਾ ਤੇਲ। ਅਸੀਂ ਤੇਲ ਪਵਾ ਲਿਆ ਤੇ ਆਹ ਲਿਫਾਫੇ ਵਿੱਚ ਫਿਰ ਪਾ ਲਿਆ ਤੇਲ ਆਪਾਂ। ਆਹ ਆਪਣਾ ਯਾਮਾ ਜਿਹਦੇ ਤੇ ਅਸੀਂ ਤੇਲ ਲੈਣ ਆਏ ਆ। ਆਹ ਦੇਖੋ, ਹੁਣ ਅਸੀਂ ਚੱਲੇ ਆ ਵਾਪਸ, ਤੇਲ ਤੇ ਅਸੀਂ ਪਵਾ ਲਿਆ ਵਾ, ਹੁਣ ਚੱਲੀਏ ਘਰ ਵਾਪਸ ਨੂੰ। ਗਾਇਸ, ਹੁਣ ਜਿੱਦਾਂ ਕਿ ਅਸੀਂ ਵਾਪਸ ਜਾਂਦੇ ਪਏ ਆ ਘਰ ਨੂੰ, ਤੇਲ ਲੈ ਕੇ ਅੱਧ ਰਾਹ ਦੇ ਵਿੱਚ ਆ ਗਏ ਆ। ਆਹ ਵੇਖ ਸਕਦੇ ਤੁਸੀਂ, ਪੂਰਾ ਮਜ਼ਾ ਆਉਂਦਾ ਸਾਈਕਲ ਚਲਾਉਣ ਦਾ। ਤੇ ਅਸੀਂ ਉੱਥੇ ਪੰਪ ਤੇ ਪਹੁੰਚੇ ਹਾਂ, ਕੋਈ ਦਸਾਂ ਮਿੰਟਾਂ ਦੇ ਵਿੱਚ ਪਹੁੰਚ ਗਏ ਹਾਂ ਆਪਾਂ। ਹੁਣ ਅਸੀਂ ਘਰ ਨੂੰ ਜਾਂਦੇ ਪਏ ਹਾਂ ਵਾਪਸ। ਗਾਇਸ, ਅਸੀਂ ਹੁਣ ਆਪਣੇ ਘਰ ਆ ਚੁੱਕੇ ਹਾਂ ਵਾਪਸ ਜਿਮ ਦੇ ਵਿੱਚੋਂ, ਤੇ ਤੇਲ ਪਵਾ ਕੇ, ਤੇਲ ਵੀ ਪਵਾ ਕੇ ਆ ਚੁੱਕੇ ਹਾਂ। ਤੇਲ ਤੇ ਸਾਈਕਲ ਦੇ ਨਾਲ ਸਾਡੀ ਕਾਰਡੀਓ ਹੋ ਗਈ ਸੀ। ਬੜਾ ਮਜ਼ਾ ਆਇਆ ਸਾਈਕਲ ਚਲਾਉਣ ਦਾ। ਤੇ ਹੁਣ ਆਪਣੀ ਮੀਲ ਖਾ ਲਈਏ, post workout meal, white egg ਜਿਹੜੀ। ਹੁਣ ਆਪਾਂ ਖਾਣ ਲੱਗੇ ਮੈਂ ਐਗ ਵਾਈਟ ਹੀ ਖਾਣਾ ਵਾ, ਗੋਲੀ ਨਹੀਂ ਖਾਣੀ। ਇਹ ਸਾਡੀ ਪੋਸਟ ਵਰਕਆਊਟ ਮੀਲ। ਆਹ ਦੇਖੋ, ਰੀਤ ਜਿੱਦਾਂ ਕਿ ਆਪਣੀ ਪੜ੍ਹਾਈ ਕਰਦੀ ਪਈ ਆ ਤੇ ਨਾਲ ਉਹਦੀ ਫਰੈਂਡ, ਇਹਦੀ ਫਰੈਂਡ ਪ੍ਰਿਆ। ਤੇ ਜਿੱਦਾਂ ਤੁਸੀਂ ਹਰ ਵਲੋਗ 'ਚ ਦੇਖਿਆ ਨਾ ਕਿ ਰੀਤ ਨੂੰ ਜ਼ਿਆਦਾ ਪੜ੍ਹਾਈ ਦਾ ਵਾ, ਇਹ ਸਟੱਡੀ ਵਿੱਚ ਜ਼ਿਆਦਾ ਧਿਆਨ ਦਿੰਦੀ ਵਾ, ਜਿੱਦਾਂ ਤੁਹਾਨੂੰ ਹਰ ਵਲੋਗ 'ਚ ਦੱਸੀਦਾ ਵਾ। ਇਹ ਜਦ ਦੇਖੀਏ ਨਾ, ਪੜ੍ਹਦੀ ਰਹਿੰਦੀ ਕੁੜੀ। ਅਸੀਂ ਹੁਣ ਖਾਣ ਲੱਗੇ ਹਾਂ ਪੰਜੀਰੀ, ਇਹਦੇ ਵਿੱਚ ਪਾਇਆ ਦੁੱਧ। ਪੰਜੀਰੀ ਭਲਾ ਕਿਹੜੀ? ਜਿਹੜੀ ਬੱਚਿਆਂ ਨੂੰ ਮਿਲਦੀ ਨਹੀਂ ਨਿੱਕੇ ਬੱਚਿਆਂ ਨੂੰ ਸਕੂਲੋਂ ਸਰਕਾਰ ਵੱਲੋਂ ਮਿਲਦੀ ਆ, ਉਹ ਪੰਜੀਰੀ ਵਿੱਚ ਦੁੱਧ ਪਾਇਆ, ਬਹੁਤ ਸਵਾਦ ਹੁੰਦੀ ਏ। ਇਹਦੇ ਵਿੱਚ ਸਾਨੂੰ ਫੈਟ ਮਿਲ ਜਾਣੀ ਹੈ, ਇਹਦੇ ਚੋਂ ਸਾਨੂੰ ਕਾਰਬ ਮਿਲ ਜਾਣੇ ਆ, ਸਾਰਾ ਕੁਝ ਮਿਲ ਜਾਣਾ, ਸਵਾਦ ਤੁਹਾਨੂੰ ਪਤਾ ਜੀ ਘੰਟੇ ਫਿਰ ਮੈਂ ਖਾ ਲਈ।
ਤੂੰ ਚੱਲ ਥੱਲੇ।
ਆ ਗਾਇਸ, ਤੁਸੀਂ ਦੇਖ ਸਕਦੇ ਕਿ ਆ ਲੜਦੀਆਂ ਪਈਆਂ ਦੋਵੇਂ ਭੈਣਾਂ ਮੋਬਾਈਲ ਸੇ। ਤੇ ਸ਼ਾਮ ਦੇ ਵਕਤ ਇਹ ਹਰ ਰੋਜ਼ ਨਾ ਚਿੜੀ ਛਿੱਕਾ ਖੇਡਦੇ ਆ, ਤਾਂ ਕੁੜੀ ਵਿੱਚ ਚਿੜੀ ਛਿੱਕਾ ਖੇਡਣ। ਤੇ ਆਹ ਸ਼ਾਮ ਦੇ ਵਕਤ ਸ਼ਾਮ ਦਾ ਮੌਸਮ ਹੋ ਚੁੱਕਿਆ, ਕਿੱਡਾ ਘੈਂਟ ਆ ਸਨਸੈਟ, ਕਿੱਡਾ ਘੈਂਟ। ਆਹ ਵੇਖੋ, ਪਾਣੀ ਕਿਹੜੀ ਗੇਮ ਖੇਡਣੀ, ਇੱਕ ਹੀ ਤੇ ਦੋ ਹੀ ਤੇ ਤਿੰਨ ਤੇ ਚਾਰ ਹੀ ਤੇ ਪੰਜ ਹੀ।
ਮੇਰੇ ਤੋਂ ਤਿੰਨ ਹੀ। ਇਹ ਵਾਲਾ ਬਲੌਗ।
ਆ ਵੇਖੋ ਗਾਇਸ, ਕੋਠੇ ਤੇ ਖੇਡਦੇ ਰਹਿੰਦੇ ਆ। ਸਾਡੇ ਕੋਠੇ ਤੇ ਬਰੇਰੇ ਨਾ ਨਿੱਕੇ ਨਿੱਕੇ ਆ, ਤੇ ਇੱਧਰ ਵੀ ਤੁਹਾਨੂੰ ਪਤਾ ਕੰਧ ਤੇ ਇੱਧਰ ਜੋ ਮਾਰਦੇ ਨਾ ਥੱਲੇ ਜਾਂਦੀ ਹੈ। ਤੇ ਮੈਨੂੰ ਇਹ ਡਰ ਕਿ ਡਿੱਗਣਾ ਪੈਣ ਕਿਤੇ, ਖੇਡਣ ਤੇ ਮੈਂ ਵੀ ਡਿਆ ਨਾਲ ਕਿਤੇ, ਇਹ ਡਿੱਗ ਡੁੱਗਣਾ ਪੈਣ ਕਿਤੇ। ਜਿੱਦਣੇ ਡਿੱਗ ਪਿਆ ਨਾ, ਸਾਡਾ ਜੁਮਾ ਲੋਟ ਪੋਟ ਨਹੀਂ ਹੈ ਵੀਰੇ। ਜਿੱਦਣੇ ਕੋਈ ਡਿੱਗ ਪਿਆ ਨਾ, ਸਾਨੂੰ ਨਾ ਕਵੇ ਕੋਈ ਭਲਾ ਕਿਉਂ ਅਸੀਂ ਕੈਮਰੇ 'ਚ ਵੀ ਕਹਿ ਦਿੱਤਾ ਹੈ, ਠੀਕ ਹੈ ਨਾ?
ਦੇਖੋ, ਚੱਪਲ ਬੂਟ ਟੁੱਟ ਗਿਆ ਹੈ ਗਾਇਸ।
ਗਾਇਸ, ਮੈਂ ਖੇਡਣ ਡਈ ਹਾਂ ਤੇ ਆ ਵੇਖੋ, ਮੇਰੀ ਚੱਪਲ ਟੁੱਟ ਗਈ ਜੇ।
ਆਹ ਵੇਖੋ, ਚਵਲ ਟੁੱਟ ਗਈ, ਸੌ ਡੇਢ ਸੌ ਰੁਪਏ ਦਾ ਨੁਕਸਾਨ ਪ੍ਰੀਤ ਤੂਨੇ ਕਰ ਦਿਆ।
चिड़ी छिक्के बदले हम देखो हमारी चप्पल टूट।
ਕੋਈ ਨਹੀਂ ਚੇਂਜ।
ਆ ਦੇਖੋ ਗਾਇਸ, ਸਾਡੇ ਨੂਰ ਭਾਜੀ ਰੋਟੀ ਖਾਂਦੇ ਪਏ ਨੇ। ਨੂਰ ਭਾਜੀ, ਕਾਹਦੇ ਨਾਲ ਰੋਟੀ ਖਾਣ ਡੇ ਜੇ? ਮੀਟ ਨਾਲ, ਨਿਊਟਰੀ ਨਾਲ ਕਿ ਮੀਟ ਨਾਲ? ਇਹ ਗੱਲ ਭਾਈ, ਧਿਆਨ ਨਾਲ ਲਾਗੇ ਪਾਣੀ ਕੀ ਰੱਖਿਆ ਗੜੀ ਦੇ ਵਿੱਚ ਪਾ ਕੇ। ਆਹ ਗੱਲ ਉਧਰ ਦੇਖੋ, ਉਹਨਾਂ ਦਾ ਕੁੱਤਾ ਹੀ ਗੰਢਿਆ ਸ਼ਰਾਰਤਾਂ। ਆ ਵੇਖੋ ਗਾਇਸ, ਸਾਡੇ ਵਲੌਗ ਇੰਟਰਸਟਿੰਗ ਹੁੰਦੇ ਕਿ ਨਹੀਂ, ਦੱਸਣਾ ਤੁਸੀਂ ਸਾਨੂੰ ਕਿ ਅਸੀਂ ਇੱਦਾਂ ਬਣਾਉਂਦੇ ਵਾ। ਤੁਸੀਂ ਸਾਨੂੰ ਦੱਸਿਓ ਇੰਟਰਸਟਿੰਗ ਹੁੰਦੇ, ਸਾਡੇ ਕੋਲ ਇੰਟਰਸਟਿੰਗ ਬਣਦੇ ਆ ਵਲੌਗ ਕਿ ਨਹੀਂ, ਤੁਸੀਂ ਦੱਸਣਾ ਸਾਨੂੰ ਓਕੇ ਕਮੈਂਟ ਦੇ ਵਿੱਚ। ਗਾਇਸ, ਹੁਣ ਅਸੀਂ ਕਰਨ ਲੱਗੇ ਹਾਂ ਡਿਨਰ। ਡਿਨਰ ਵਿੱਚ ਹੈਗੀ ਸਾਡੀ ਆਲੂ ਮਟਰ ਸਬਜ਼ੀ ਤੇ ਨਾਲ ਚਾਵਲ। ਅੱਜ ਦੇ ਵਲੌਗ ਨੂੰ ਅਸੀਂ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਾ ਤਾਂ ਲਾਈਕ ਕਰ ਦਿਓ, ਜੇ ਚੈਨਲ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਹੁਣ ਤੁਹਾਨੂੰ ਮਿਲਾਂਗੇ ਨੈਕਸਟ ਵਲੌਗ ਵਿੱਚ। Okay, bye, good night, take care.